ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ japji sahib ਜੀ ਦੀਆਂ ਐਸੀਆਂ 2 ਪੰਗਤੀਆਂ ਦੱਸਣ ਜਾ ਰਹੇ ਹਾਂ ਜਿਸ ਦਾ ਜਾਪ ਕਰਕੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ, ਬਹੁਤ ਸਾਰੇ ਧਨ ਦੀ ਪ੍ਰਾਪਤੀ ਹੁੰਦੀ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਪੰਕਤੀਆਂ ਨੂੰ ਕਿਸ ਤਰ੍ਹਾਂ ਪੜ੍ਹਨਾ ਹੈ ਅਤੇ ਉਹਨਾਂ ਪੰਕਤੀਆਂ ਨੂੰ ਪੜ੍ਹਨ ਦੇ ਨਾਲ ਨਾਲ ਕਿਹੜੇ-ਕਿਹੜੇ ਪਰਹੇਜ਼ ਕਰਨੇ ਹਨ ਇਹ ਵੀ ਦੱਸਾਂਗੇ ਤੇ ਇੱਕ ਜੁਗਤ ਵੀ ਵੀਡੀਓ ਦੇ ਅਖੀਰ ਤੇ ਜ਼ਰੂਰ ਦੱਸਾਂਗੇ, ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਧਨ ਦੀ ਕਮੀ ਹਮੇਸ਼ਾ ਦੇ ਲਈ ਖਤਮ ਹੋ ਜਾਵੇਗੀ। ਇਹ ਸਾਰੀਆਂ ਗੱਲਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਅਤੇ 2 ਜ਼ਰੂਰੀ ਬੇਨਤੀਆਂ ਨੇ ਇਸ ਵੀਡੀਓ ਦੇ ਵਿੱਚ, ਇਸ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਪੁਜੀ ਸਾਹਿਬ ਜੀ ਦੀਆਂ 2 ਪੰਕਤੀਆਂ ਦੱਸਣ ਤੋਂ ਪਹਿਲਾਂ 2 ਜ਼ਰੂਰੀ ਬੇਨਤੀਆਂ ਕਰਾਂਗੇ। ਪਹਿਲਾਂ ਕਿ ਖਾਸ ਕਰਕੇ ਮੇਰੀਆਂ ਭੈਣਾਂ ਦੇ ਲਈ ਉਹ ਇਹ ਬੇਨਤੀ ਹੈ ਕਿ ਜਦੋਂ ਵੀ ਘਰ ਦੇ ਵਿੱਚ ਕੋਈ ਵੀ ਇਨਸਾਨ ਕਿਸੇ ਵੀ ਚੀਜ਼ ਨੂੰ ਲੈਣ ਦੇ ਲਈ ਆਉਂਦਾ ਹੈ ਤੇ ਹਰ ਵੇਲੇ ਮੇਰੀਆਂ ਭੈਣਾਂ ਨੇ ਨਾ ਨਹੀਂ ਕਰਨੀ ਕਿ ਨਹੀਂ ਜੀ ਸਾਡੇ ਤੇ ਇਹ ਚੀਜ਼ ਨਹੀਂ ਹੈਗੀ। ਇਹ ਹੈ ਨਹੀਂ ਸ਼ਬਦ ਜਿਹੜਾ ਹੈ ਇਨਸਾਨ ਦੇ ਪੱਲੇ ਕੱਖ ਨਹੀਂ ਛੱਡਦਾ। ਕਹਿਣ ਤੋਂ ਭਾਵ ਕਿ ਜੇ ਤੁਹਾਡੇ ਕੋਲ ਉਹ ਚੀਜ਼ ਹੈਗੀ ਹੈ, ਤੁਹਾਡੇ ਘਰ ਹੈ, ਤੁਹਾਡੇ ਕੋਲ ਹੁੰਦਿਆਂ ਹੋਇਆਂ ਵੀ ਕਦੇ ਵੀ ਨਾ ਨਾ ਕਰਿਆ ਕਰੋ। ਹਾਂ, ਇਹ ਮੰਨਦੇ ਹਾਂ ਕਿ ਆਪਾਂ ਜੋ ਵੀ ਚੀਜ਼ ਬੜੀ ਮਿਹਨਤ ਦੇ ਨਾਲ ਖਰੀਦੀ ਹੈ ਜਾਂ ਪ੍ਰਾਪਤ ਕੀਤੀ ਹੈ, ਸਾਨੂੰ ਆਪਣੀ ਚੀਜ਼ ਦਾ ਫਿਕਰ ਹੁੰਦਾ ਹੈ। ਫਿਕਰ ਦੇ ਕਾਰਨ ਅਸੀਂ ਆਪਣੀ ਚੀਜ਼ ਦੂਜਿਆਂ ਨੂੰ ਦੇਣ ਤੋਂ ਡਰਦੇ ਹਾਂ ਕਿ ਸਾਡੀ ਚੀਜ਼ ਦਾ ਨੁਕਸਾਨ ਨਾ ਹੋ ਜਾਵੇ। ਇਹ ਗੱਲ ਵੀ ਅਸੀਂ ਮੰਨ ਲੈਂਦੇ ਹਾਂ, ਪਰ ਤੁਸੀਂ ਉਸ ਨੂੰ ਪਿਆਰ ਦੇ ਨਾਲ ਸਮਝਾ ਦਿਓ, ਪਿਆਰ ਦੇ ਨਾਲ ਨਾ ਕਰ ਦਿਓ। ਪਤਾ ਕੀ ਹੁੰਦਾ ਹੈ, ਕਈ ਵਾਰ ਇਨਸਾਨ ਪਤਾ ਨਹੀਂ ਕਿੰਨੀ ਕੁ ਮਜਬੂਰੀ ਦੇ ਵਿੱਚ ਕੋਈ ਚੀਜ਼ ਮੰਗਦਾ ਹੈ, ਕਿਉਂਕਿ ਮਜਬੂਰੀ ਹੀ ਇਨਸਾਨ ਨੂੰ ਮੰਗਤਾ ਬਣਾਉਂਦੀ ਹੈ। ਉਂਝ ਕਿਸੇ ਦਾ ਵੀ ਦਿਲ ਨਹੀਂ ਕਰਦਾ ਕਿ ਵਾਰ-ਵਾਰ ਕਿਸੇ ਦੇ ਘਰ ਮੰਗਣ ਜਾਣ, ਕਿਸੇ ਦੇ ਅੱਗੇ ਹੱਥ ਅੱਡਣ। ਹਾਂ, ਉਹ ਗੱਲ ਵੱਖਰੀ ਹੈ ਕਿ ਕਈ ਮਨੁੱਖ ਅਜਿਹੇ ਵੀ ਹੁੰਦੇ ਹਨ ਕਿ ਜਿਨ੍ਹਾਂ ਨੂੰ ਇਹ ਆਦਤ ਹੁੰਦੀ ਹੈ, ਜਿਨ੍ਹਾਂ ਦੀ ਆਦਤ ਬਣੀ ਹੁੰਦੀ ਹੈ, ਘਰ ਹੁੰਦਿਆਂ ਹੋਇਆਂ ਵੀ ਦੂਜਿਆਂ ਦੇ ਘਰ ਦੇ ਵਿੱਚ ਜਾ ਕੇ ਮੰਗਦੇ ਹਨ, ਜਿਨ੍ਹਾਂ ਦਾ ਰੋਜ਼-ਰੋਜ਼ ਦਾ ਕੰਮ ਹੋ ਜਾਂਦਾ ਹੈ। ਕਈ ਮਨੁੱਖ ਅਜਿਹੇ ਹੁੰਦੇ ਹਨ ਕਿ ਉਹ ਚੀਜ਼ ਲੈ ਸਕਦੇ ਨੇ, ਪਰ ਜਾਣਬੁੱਝ ਕੇ ਉਹ ਚੀਜ਼ ਲੈਂਦੇ ਨਹੀਂ, ਜਾਣਬੁੱਝ ਕੇ ਉਹ ਚੀਜ਼ ਖਰੀਦਦੇ ਨਹੀਂ। ਇਹੋ ਜਿਹੇ ਇਨਸਾਨਾਂ ਦਾ ਆਪਾਂ ਨੂੰ ਪਤਾ ਹੁੰਦਾ ਹੈ ਕਿ ਉਹ ਚੀਜ਼ ਲੈਣ ਦੇ ਕਾਬਲ ਹੈ, ਕਿ ਚੀਜ਼ ਲੈ ਸਕਦਾ ਹੈ, ਉਹ ਇਨਸਾਨ ਦੀ ਗੱਲ ਵੱਖਰੀ ਹੈ। ਪਰ ਜੇ ਕੋਈ ਮਜਬੂਰੀ ਵਸ ਕੋਈ ਗਰੀਬ ਸਾਡੇ ਘਰੇ ਚੱਲ ਕੇ ਆਉਂਦਾ ਹੈ, ਚਾਹੇ ਪੈਸੇ ਲੈਣ ਆਵੇ, ਚਾਹੇ ਕਿਸੇ ਚੀਜ਼ ਨੂੰ ਲੈਣ ਵਾਸਤੇ ਆਵੇ, ਤਾਂ ਕਦੇ ਵੀ ਮੇਰੀਆਂ ਭੈਣਾਂ ਨੇ ਨਾ ਨਹੀਂ ਕਰਨੀ। ਪਰ ਮੈਂ ਕਈਆਂ ਭੈਣਾਂ ਦੀ ਆਦਤ ਇਹ ਦੇਖੀ ਹੈ ਕਿ ਸਾਹਮਣੇ ਚੀਜ਼ ਪਈ ਹੁੰਦੀ ਹੈ ਪਰ ਦੇਣ ਨੂੰ ਨਾ ਕਰ ਦਿੰਦੀਆਂ ਨੇ। ਇਸ ਕਰਕੇ ਇੱਕ ਤਾਂ ਇਹ ਬੇਨਤੀ ਪ੍ਰਵਾਨ ਕਰਨੀ ਅਤੇ ਸਾਧ ਸੰਗਤ ਜੀ, ਦੂਸਰੀ ਬੇਨਤੀ ਹੈ ਕਿ ਜੋ ਕਿ ਬਹੁਤ ਹੀ ਜ਼ਰੂਰੀ ਹੈ ਕਿ ਮੈਂ ਤੁਹਾਨੂੰ ਜਦੋਂ ਵੀ ਕਿਸੇ ਸ਼ਬਦ ਦਾ ਜਾਂ ਕਿਸੇ ਪੰਕਤੀ ਦਾ ਜਾਪ ਕਰਨ ਵਾਸਤੇ ਦੱਸਦੀ ਹਾਂ ਤੇ ਫਿਰ ਮੇਰੇ ਮਨ ਦੇ ਉੱਤੇ ਬੜਾ ਡਰ ਅਤੇ ਬੋਝ ਰਹਿੰਦਾ ਹੈ। ਡਰ ਪਤਾ ਮੇਰੇ ਅੰਦਰ ਕੀ ਹੈ ਕਿ ਜਦੋਂ ਆਪਾਂ ਦੋ ਪੰਕਤੀਆਂ ਦਾ ਜਾਪ ਦੱਸਦੇ ਹਾਂ, ਦੋ ਪੰਕਤੀਆਂ ਦਾ ਜਾਪ ਕਰਨ ਨੂੰ ਕਹਿੰਦੇ ਹਾਂ, ਤੇ ਮੈਨੂੰ ਇੰਝ ਲੱਗਦਾ ਹੈ ਕਿ ਕਿਤੇ ਇਹ ਨਾ ਹੋਵੇ ਕਿ ਕੋਈ ਇਨਸਾਨ ਪੂਰਾ ਜਪਜੀ ਸਾਹਿਬ ਜੀ ਦਾ ਪਾਠ ਕਰਦਾ ਹੋਵੇ, ਨਿਤਨੇਮੀ ਹੋਵੇ ਤੇ ਉਹ ਦੋ ਪੰਕਤੀਆਂ ਦਾ ਜਾਪ ਕਰਨਾ ਸ਼ੁਰੂ ਕਰ ਦੇਵੇ ਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਹੀ ਛੱਡ ਦੇਵੇ ਕਿ ਚਲੋ ਸਾਡਾ ਭਲਾ ਤੇ ਇਹਨਾਂ ਦੋ ਪੰਕਤੀਆਂ ਨਾਲ ਹੀ ਹੋ ਜਾਣਾ ਹੈ। ਜਿਸ ਤਰ੍ਹਾਂ ਕਈ ਮਨੁੱਖ ਨੇ ਉਹ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਨੇ ਜਾਂ ਕਈ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰਦੇ ਤੇ ਉਹ ਇੱਕ ਜਪਜੀ ਸਾਹਿਬ ਜ਼ਰੂਰ ਕਰਦੇ ਨੇ, ਇੱਕ ਜਪਜੀ ਸਾਹਿਬ ਜ਼ਰੂਰ ਕਰਦੇ ਨੇ। ਪਰ ਜਦੋਂ ਉਹਨਾਂ ਨੂੰ ਦੋ ਪੰਕਤੀਆਂ ਦਾ ਜਾਪ ਕਰਨ ਨੂੰ ਕਹੀਏ ਤੇ ਉਹ ਜਪਜੀ ਸਾਹਿਬ ਜੀ ਦਾ ਪੂਰਾ ਪਾਠ ਕਰਨਾ ਹੀ ਛੱਡ ਦੇਣ ਅਤੇ ਉਹ ਇੱਕ ਜਾਂ ਦੋ ਪੰਕਤੀਆਂ ਹੀ ਕਰਨ ਲੱਗ ਜਾਣ ਤੇ ਇਹ ਉਸ ਦਾ ਭਾਰ ਸਾਰਾ ਪਾਪ ਮੈਨੂੰ ਲੱਗੇਗਾ। ਇਸ ਕਰਕੇ ਸਾਧ ਸੰਗਤ ਜੀ, ਸਾਡੇ ਚੈਨਲ ਦਾ ਮਕਸਦ ਹੈ gurbani ਦੇ ਨਾਲ ਸੰਗਤ ਨੂੰ ਜੋੜਨਾ, ਨਾ ਕਿ ਤੋੜਨਾ। ਜੋ ਆਪਾਂ ਪੰਕਤੀਆਂ ਦਾ ਜਾਪ ਦੱਸਦੇ ਹਾਂ ਜਾਂ ਫਿਰ ਕਿਸੇ ਵੀ ਸ਼ਬਦ ਦਾ ਉਚਾਰਨ ਕਰਨ ਵਾਸਤੇ ਕਹਿੰਦੇ ਹਾਂ, ਇਹ ਮਹਾਂਪੁਰਖਾਂ ਦੇ ਵੱਲੋਂ ਦੱਸੀਆਂ ਹੋਈਆਂ ਜੁਗਤਾਂ ਨੇ। ਇਹ ਪੰਕਤੀਆਂ ਉਹ ਕਰ ਸਕਦੇ ਨੇ ਜਿਨ੍ਹਾਂ ਨੂੰ gurbani ਪੜ੍ਹਨ ਦਾ ਸਮਾਂ ਨਹੀਂ ਮਿਲਦਾ, ਜਿਨ੍ਹਾਂ ਨੂੰ gurbani ਪੜ੍ਹਨ ਵਾਸਤੇ ਬਹੁਤ ਘੱਟ ਟਾਈਮ ਹੁੰਦਾ ਹੈ, ਉਹ ਦੋ ਪੰਕਤੀਆਂ ਦਾ ਜਾਪ ਵੀ ਕਰ ਸਕਦੇ ਹਨ। ਅਤੇ ਇਹ ਜੁਗਤੀਆਂ ਅਸਰ ਤਾਂ ਹੀ ਕਰਦੀਆਂ ਨੇ ਜੇ ਆਪਾਂ ਆਪਣੇ ਨਿਤਨੇਮ ਨੂੰ ਪੂਰੀ ਸ਼ਰਧਾ ਤੇ ਨੇਮ ਨਾਲ ਨਿਭਾਉਂਦੇ ਹਾਂ। ਇਹ ਨਹੀਂ ਕਿ ਆਪਾਂ ਪੂਰਾ ਪਾਠ ਛੱਡ ਕੇ ਦੋ ਪੰਕਤੀਆਂ ਪੜ੍ਹਾਂਗੇ ਤਾਂ ਸਾਨੂੰ ਫਲ ਮਿਲੇਗਾ। ਇਸ ਲਈ ਪਰਮਾਤਮਾ ਦਾ ਜੋ ਵੀ ਨਿਤਨੇਮ ਕਰਦੇ ਹਾਂ ਉਹ ਉਸੇ ਤਰ੍ਹਾਂ ਹੀ ਕਰਨਾ ਹੈ। ਬਾਅਦ ਦੇ ਵਿੱਚ ਤੁਸੀਂ ਤੁਰਦੇ ਫਿਰਦੇ, ਕੰਮਕਾਰ ਕਰਦੇ ਹੋਏ ਜਦੋਂ ਵੀ ਦਿਲ ਕਰਦਾ ਹੈ ਇਹਨਾਂ ਪੰਕਤੀਆਂ ਦਾ ਜਾਪ ਕਰ ਸਕਦੇ ਹੋ ਤਾਂ ਤੁਹਾਨੂੰ ਮਨਚਾਹਿਆ ਫਲ ਪ੍ਰਾਪਤ ਹੋਵੇਗਾ। ਜੋ ਵੀ ਮਨ ਦੇ ਵਿੱਚ ਭਾਵਨਾ ਬਣਾ ਕੇ ਇਹਨਾਂ ਪੰਕਤੀਆਂ ਦਾ ਜਾਪ ਕਰੋਗੇ, ਫਲ ਤੁਹਾਡੀ ਝੋਲੀ ਦੇ ਵਿੱਚ ਜ਼ਰੂਰ ਪਵੇਗਾ। ਪਰ ਇਹ ਬੇਨਤੀ ਹੱਥ ਜੋੜ ਕੇ ਹੈ ਕਿ ਇਸ ਨੂੰ ਪ੍ਰਵਾਨ ਜ਼ਰੂਰ ਕਰਿਓ, ਕਿਉਂਕਿ ਇਸ ਗੱਲ ਦਾ ਮੇਰੇ ਮਨ ਦੇ ਉੱਤੇ ਬਹੁਤ ਹੀ ਬੋਝ ਸੀ ਕਿ ਮੇਰੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਇਹ ਪਾਪ ਨਾ ਹੋ ਜਾਵੇ।
ਮੈਂ ਜੋੜਨ ਦੀ ਬਜਾਏ ਕਿਤੇ ਤੋੜ ਨਾ ਦੇਵਾਂ। ਸਾਧ ਸੰਗਤ ਜੀ, ਕਿਉਂਕਿ gurbani ਉਹ ਸਮੁੰਦਰ ਹੈ ਜਿਸ ਦੇ ਵਿੱਚ ਆਪਾਂ ਜਿੰਨੀ ਗਹਿਰਾਈ ਦੇ ਨਾਲ ਡੁਬਕੀ ਲਗਾਵਾਂਗੇ, ਉਨਾ ਹੀ ਕੀਮਤੀ ਮੋਤੀ ਫਲ ਕੱਢ ਕੇ ਲੈ ਆਵਾਂਗੇ, ਉਨਾ ਹੀ ਕੀਮਤੀ ਮੋਤੀ ਕੱਢ ਕੇ ਲੈ ਆਵਾਂਗੇ। ਇਸ ਕਰਕੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ gurbani ਪੜ੍ਹਿਆ ਕਰੋ, ਸੁਣਿਆ ਕਰੋ ਅਤੇ ਵਿਚਾਰਿਆ ਕਰੋ। ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਕਮੀ ਨਹੀਂ ਰਹੇਗੀ। ਤੁਸੀਂ ਜੋ ਵੀ ਚਾਹੋਗੇ ਪ੍ਰਾਪਤ ਕਰ ਲਵੋਗੇ। ਤੇ ਹੁਣ ਅਸੀਂ ਗੱਲ ਕਰਦੇ ਹਾਂ japji sahib ਜੀ ਦੀਆਂ ਉਹਨਾਂ 2 ਪੰਗਤੀਆਂ ਦੇ ਬਾਰੇ, ਜਿਨ੍ਹਾਂ ਦਾ ਜਾਪ ਕਰਕੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ, ਘਰ ਦੇ ਵਿੱਚ ਸਦਾ ਬਰਕਤ ਬਣੀ ਰਹਿੰਦੀ ਹੈ। ਸਾਧ ਸੰਗਤ ਜੀ, ਖਾਸ ਕਰਕੇ ਸਾਡੇ ਪੈਸੇ ਦੀ ਕਮੀ ਦੂਰ ਹੁੰਦੀ ਹੈ। ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਸਾਡੇ ਮਨ ਦੀ ਭਾਵਨਾ ਇੰਨੀ ਉੱਚੀ ਬਣ ਜਾਂਦੀ ਹੈ ਕਿ ਸਾਡਾ ਮਨ ਸੰਤੋਖੀ ਅਤੇ ਸਾਡੇ ਮਨ ਦੇ ਵਿੱਚ ਭਰੋਸਾ ਬਣ ਜਾਂਦਾ ਹੈ। ਉਹ 2 ਪੰਗਤੀਆਂ ਇਸ ਤਰ੍ਹਾਂ ਨੇ: ਇਹੋ ਅੰਤ ਨ ਜਾਣੇ ਕੋਏ, ਬਹੁਤਾ ਕਹੀਏ ਬਹੁਤਾ ਹੋਏ। ਇਹਨਾਂ ਪੰਕਤੀਆਂ ਦਾ ਪੂਰਾ ਸ਼ਬਦ ਵੀ ਤੁਸੀਂ YouTube 'ਤੇ ਸਰਚ ਕਰ ਸਕਦੇ ਹੋ, Google 'ਤੇ ਸਰਚ ਕਰ ਸਕਦੇ ਹੋ। ਇਸ ਸ਼ਬਦ ਨੂੰ ਘਰ ਦੇ ਵਿੱਚ ਆਪਣੀ ਦੁਕਾਨ ਦੇ ਵਿੱਚ ਲਗਾ ਸਕਦੇ ਹੋ, ਤਾਂ ਦੇਖਣਾ ਦਿਨਾਂ ਦੇ ਵਿੱਚ ਹੀ ਤੁਹਾਡੀ ਦੁਕਾਨ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਇਹਨਾਂ ਪੰਕਤੀਆਂ ਦੇ ਵਿੱਚ ਐਸੀ ਬਰਕਤ ਹੈ ਤੇ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਜਦੋਂ ਵੀ ਘਰ ਦੇ ਵਿੱਚ ਇਹ 2 ਪੰਗਤੀਆਂ ਪੜ੍ਹਨੀਆਂ ਨੇ ਤਾਂ ਇਹਨਾਂ ਨੂੰ ਗਾ ਕੇ ਪੜ੍ਹੋ ਤੇ ਫਿਰ ਦੇਖਣਾ ਇੱਕ ਵੱਖਰਾ ਹੀ ਆਨੰਦ ਆਵੇਗਾ, ਵੱਖਰਾ ਹੀ ਰਸ ਬਣੇਗਾ। ਇਸ ਨੂੰ ਤੁਸੀਂ ਕਰਕੇ ਦੇਖਿਓ, ਇਹ ਗੱਲ ਅਜਮਾ ਕੇ ਦੇਖਿਓ। ਜਿਉਂ-ਜਿਉਂ ਤੁਸੀਂ ਇਹਨਾਂ ਪੰਕਤੀਆਂ ਦਾ ਜਾਪ ਕਰਦੇ ਜਾਓਗੇ, ਤਿਉਂ-ਤਿਉਂ ਘਰ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਪਰ ਜੋ ਪਹਿਲਾਂ ਦੱਸੇ ਪਰਹੇਜ਼ ਨੇ ਉਹ ਜ਼ਰੂਰ ਕਰਨੇ ਨੇ। ਇੱਕ ਤਾਂ ਇਹ ਕਿ ਘਰ ਦੇ ਵਿੱਚ ਹੁੰਦਿਆਂ ਹੋਇਆਂ ਚੀਜ਼ ਤੋਂ ਨਾ ਨਹੀਂ ਕਰਨੀ, ਤੇ ਦੂਸਰਾ ਆਪਣਾ ਅੰਮ੍ਰਿਤ ਵੇਲੇ ਦਾ ਨਿਤਨੇਮ ਕਦੇ ਨਹੀਂ ਛੱਡਣਾ। ਅੰਮ੍ਰਿਤ ਵੇਲੇ ਉੱਠ ਕੇ japji sahib ਜੀ ਦਾ ਪੂਰਾ ਪਾਠ ਕਰਨਾ ਹੈ। ਜੇ ਹੋ ਸਕੇ ਤਾਂ 5 ਬਾਣੀਆਂ ਦਾ ਜਾਪ ਕਰੋ। ਜੇ 5 ਬਾਣੀਆਂ ਦਾ ਜਾਪ ਨਹੀਂ ਕਰ ਸਕਦੇ, japji sahib ਜੀ ਦਾ ਪਾਠ ਜ਼ਰੂਰ ਕਰੋ ਅਤੇ ਇਹਨਾਂ ਪੰਕਤੀਆਂ ਨੂੰ ਤੁਸੀਂ ਘਰ ਦਾ ਕੰਮਕਾਰ ਕਰਦੇ ਹੋਏ, ਤੁਰਦੇ ਫਿਰਦੇ, ਦੁਕਾਨ ਦੇ ਵਿੱਚ ਆਪਣੇ ਗਾਹਕਾਂ ਨੂੰ ਅਟੈਂਡ ਕਰਦੇ ਹੋਏ ਇਹਨਾਂ ਪੰਕਤੀਆਂ ਦਾ ਜਾਪ ਕਰ ਸਕਦੇ ਹੋ। ਫਿਰ ਦੇਖਣਾ ਘਰ ਦੇ ਵਿੱਚ ਪੈਸੇ ਦੀ, ਹਰੇਕ ਚੀਜ਼ ਦੀ ਬਰਕਤ ਬਣੀ ਰਹੇਗੀ, ਮਨ ਦੀ ਬਿਰਤੀ ਵੀ ਉੱਚੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।